ਬੱਬੂ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤ ਮਾਤਾ ਕੀ ਜੈ,
ਮਾਤਾ ਕੀ ਦਿਨੇਸ਼ ਬੱਬੂ ਜੀ
ਸ਼ਹਿਰ ਧਾਰੀਵਾਲ ਵਿੱਚ ਬੀਜੇਪੀ ਦੀ ਇੱਕ ਅਹਿਮ ਮੀਟਿੰਗ ਮੰਡਲ ਪ੍ਰਧਾਨ ਜੋਤੀ ਮਹਾਜਨ ਦੇ ਪ੍ਰਬੰਧਾ ਹੇਠ ਹੋਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਬੀਜੇਪੀ ਵਰਕਰਾਂ ਤੋਂ ਇਲਾਵਾ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਬੀਜੇਪੀ ਦੇ ਉਮੀਦਵਾਰ ਦਿਨੇਸ਼ ਬੱਬੂ ਵਿਸ਼ੇਸ਼ ਤੌਰ ਤੇ ਪਹੁੰਚੇ, ਜਿੱਥੇ ਉਹਨਾਂ ਨੇ ਵਰਕਰਾਂ ਨੂੰ ਸੰਬੋਧਨ ਕੀਤਾ ਤੇ ਇਸ ਮੌਕੇ ਤੇ ਮੰਡਲ ਪ੍ਰਧਾਨ ਜੋਤੀ ਮਹਾਜਨ ਨੇ ਦੱਸਿਆ ਕਿ ਦਿਨੇਸ਼ ਬੱਬੂ ਇੱਕ ਬਹੁਤ ਹੀ ਇਮਾਨਦਾਰ ਇਨਸਾਨ ਹਨ ਅਤੇ ਤਿੰਨ ਵਾਰ ਹਲਕਾ ਵਿਧਾਇਕ ਵੀ ਰਹਿ ਚੁੱਕੇ ਹਨ। ਹਰ ਇੱਕ ਦੇ ਦੁੱਖ ਸੁੱਖ ਵਿੱਚ ਪਹੁੰਚਦੇ ਹਨ। ਹਲਕਾ ਗੁਰਦਾਸਪੁਰ ਦੇ ਲੋਕਾਂ ਦੀ ਮੰਗ ਸੀ ਕਿ ਗੁਰਦਾਸਪੁਰ ਨੂੰ ਲੋਕਲ ਉਮੀਦਵਾਰ ਦਿੱਤਾ ਜਾਵੇ ਅਤੇ ਸਾਨੂੰ ਲੋਕਲ ਉਮੀਦਵਾਰ ਮਿਲ ਗਿਆ ਹੈ। ਹੁਣ ਸਾਨੂੰ ਆਪਣੇ ਹਲਕੇ ਦੇ ਵੱਧ ਤੋਂ ਵੱਧ ਵਿਕਾਸ ਵਾਸਤੇ ਦਿਨੇਸ਼ ਬੱਬੂ ਨੂੰ ਵੱਡੀ ਲੀਡ ਦੇ ਨਾਲ ਜਿਤਾਵਾਂਗੇ। ਦਿਨੇਸ਼ ਬੱਬੂ ਨੇ ਆਖਿਆ ਕਿ ਮੈਂ ਜ਼ਿਲ੍ਹਾ ਗੁਰਦਾਸਪੁਰ ਦੇ ਵਿਕਾਸ ਵਾਸਤੇ ਕੋਈ ਕਸਰ ਨਹੀਂ ਛੱਡਾਂਗਾ। ਵੇਖੋ Tv news India ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਨਹੀਂ ਜੀ, ਸਭ ਤੋਂ ਪਹਿਲਾਂ ਤੇ ਮੈਂ ਆਹੀ ਕਵਾਂਗਾ ਕਿ ਜਿਹੜਾ ਪਾਰਟੀ ਨੇ ਡਿਸੀਜਨ ਦਿੱਤਾ ਵਾ ਆ, ਮੈਂ ਸਮਝਦਾ ਕਿ ਇਹ ਭਗਵਾਨ ਰਾਮ ਦਾ ਡਿਸੀਜਨ ਆ। ਆ ਵੀ ਫਾਈਨਲ ਆ ਕਿ ਸਾਡੇ ਬੱਬੂ ਜੀ ਨੇ ਜਿੱਤਣਾ ਵਾ। ਉਹਦੇ ਚ ਕਾਰਨ ਕਿ ਓਪੋਜੀਸ਼ਨ ਵਾਲੇ ਹਲੇ ਕੋਈ ਉਮੀਦਵਾਰ ਹੀ ਨਹੀਂ ਸੁੱਟਦੇ ਪਏ। ਉਹਨਾਂ ਨੇ ਬੱਬੂ ਹੋਣਾ ਦੀ ਜਿੱਤ ਦਾ ਕਾਰਨ, ਚਲੋ ਉੱਪਰ ਤੇ ਇਹਨਾਂ ਨੂੰ ਆਸ਼ੀਰਵਾਦ ਭਗਵਾਨ ਦਾ ਵੀ ਆ, ਮੋਦੀ ਜੀ ਦਾ ਵੀ ਆ ਵਾ, ਪਰ ਪਬਲਿਕ ਦਾ ਇਹਨਾਂ ਨੂੰ ਇਸ ਕਰਕੇ ਜ਼ਿਆਦਾ ਸਾਥ ਆ ਕਿ ਇਹਨਾਂ ਦੀ ਸਾਦਗੀ, ਉਹਨਾਂ ਦੇ ਕੰਮ ਕਰਨ ਦਾ ਤਰੀਕਾ। ਜੇ ਤਿੰਨ ਵਾਰੀ ਉੱਥੋਂ ਮੌਜੂਦਾ ਐਮਐਲਏ ਰਹੇ ਆ, ਕੋਈ ਕਾਰਨ ਹੀ। ਜੇ ਪਹਿਲੀ ਵਾਰੀ ਤਿੰਨ ਚਾਰ ਸੌ ਵੋਟਾਂ ਨਾਲ ਜਿੱਤੇ ਆ, ਅਗਲੀ ਵਾਰੀ ਪੰਜ ਹਜ਼ਾਰ ਨਾਲ ਜਿੱਤੇ ਆ, ਉਸ ਤੋਂ ਅਗਲੀ ਵਾਰੀ ਵੀਹ ਹਜ਼ਾਰ ਨਾਲ ਜਿੱਤੇ ਆ। ਬਾਕੀ ਡਿਪਟੀ ਸਪੀਕਰ ਰਹੇ ਆ, ਫਿਰ ਲੋਕਾਂ ਦੇ ਢਿੱਡ 'ਚ ਵੜੇ ਆ। ਬੱਬੂ ਜੀ ਅੱਜ ਵੀ ਹੁਣ ਸ਼ਹਿਰ ਸਾਰੇ ਸਾਡੇ ਮੰਡਲ ਨੇ ਇਹਨਾਂ ਦਾ ਭਾਸ਼ਣ ਸੁਣਿਆ। ਇਹਨਾਂ ਦਾ ਭਾਸ਼ਣ ਕਿਹੋ ਜਿਹਾ ਸੀ? ਕੋਈ ਹੰਕਾਰਾ ਹੰਕਾਰ ਨਾਲ ਭਰਿਆ ਥੋੜਾ ਸੀ, ਇੱਕ ਸਾਦੇ ਜੀਵਨ ਦਾ ਭਾਸ਼ਣ ਨਹੀਂ, ਜਿਸ ਤਰ੍ਹਾਂ ਇੱਕ ਸਾਦਾ ਬੰਦਾ ਸਾਡੇ 'ਚ ਬੈਠਾ ਵਾ। ਇਸ ਕਰਕੇ ਇਹਨਾਂ ਨੇ ਜਿੱਤਣਾ ਹੀ ਜਿੱਤਣਾ ਵਾ। ਲੋਕਾਂ ਦੀ ਇਹਨਾਂ ਨੂੰ ਦੁਆਵਾਂ ਨਾਲ ਆ, ਭਗਵਾਨ ਰਾਮ ਦਾ ਆਸ਼ੀਰਵਾਦ ਆ, ਮੋਦੀ ਜੀ ਦਾ ਇਹਨਾਂ ਨੇ ਮਤਲਬ ਕਿ ਉਹਨਾਂ ਦੀ ਟੀਮ ਦਾ ਮੈਂਬਰ ਬਣਨਾ ਹੀ ਬਣਨਾ ਵਾ, ਜਿਹਦੇ ਨਾਲ ਸਾਨੂੰ ਵੀ ਉੱਥੇ ਜਾਣ ਦਾ ਮੌਕਾ ਮਿਲੇਗਾ ਕਿ ਅਸੀਂ ਕਦੀ ਕਦੀ ਇਹਨਾਂ ਕੋਲ ਦਿੱਲੀ ਜਾ ਕੇ ਉਹਨਾਂ ਦੀ ਜਾਨ ਖਾਵਾਂਗੇ, ਉਹਨਾਂ ਕੋਲ ਚਾਹ ਪੀ ਕੇ ਆਵਾਂਗੇ।
ਬੀਜੇਪੀ ਦੇ ਕਾਰਜਕਰਤਾ ਨਾਲ ਅੱਜ ਮੀਟਿੰਗ ਕੀਤੀ ਹੈ ਧਾਰੀਵਾਲ 'ਚ, ਔਰ ਮੈਂ ਕਾਦੀਆਂ ਵੀ ਅੱਜ ਗਿਆ ਸਵੇਰੇ।
ਕਾਦੀਆਂ ਵੀ ਅੱਜ ਗਏ ਆ ਔਰ ਪੰਜ ਛੇ ਪ੍ਰੋਗਰਾਮ ਇਸ ਤੋਂ ਪਹਿਲੇ ਵੀ ਕੀਤੇ ਨੇ ਔਰ ਬੀਜੇਪੀ ਦੇ ਵਰਕਰ 'ਚ ਬਹੁਤ ਉਤਸ਼ਾਹ ਹੈ। ਬੀਜੇਪੀ ਦਾ ਵਰਕਰ, ਹਰ ਵਰਕਰ ਇਹ ਚਾਹੁੰਦਾ ਰਿਹਾ ਕਿ ਲੋਕਲ ਉਮੀਦਵਾਰ ਆਉਣਾ ਚਾਹੀਦਾ ਔਰ ਪਾਰਟੀ ਨੇ ਉਹਨਾਂ ਦੀ ਭਾਵਨਾ ਨੂੰ ਦੇਖਦੇ ਹੋਏ ਲੋਕਲ ਉਮੀਦਵਾਰ ਦਿੱਤਾ ਗਿਆ। ਔਰ ਚੁਣਾਵ ਕੋਈ ਮੁ- ਮੁਸ਼ਕਲ ਨਹੀਂ, ਕਿਉਂਕਿ ਬੀਜੇਪੀ ਦਾ ਵਰਕਰ ਜਿਸਲੇ ਕੋਈ ਗੱਲ ਠਾਣ ਲੈਂਦਾ ਨਾ ਜੀ, ਬੀਜੇਪੀ ਵਰਕਰ ਜਦੋਂ ਮਿਹਨਤ ਕਰਨਾ ਸ਼ੁਰੂ ਕਰਦਾ ਨਾ ਜੀ, ਉਹਦੇ ਵਾਸਤੇ ਕੋਈ ਮੁਸ਼ਕਲ ਨਹੀਂ।
ਭਾਜੀ, ਸਮੁੱਚੇ ਜ਼ਿਲ੍ਹੇ ਦੇ ਵਿੱਚ ਕਿਉਂਕਿ ਜੇ ਬਾਕੀ ਪਾਰਟੀਆਂ ਨੇ ਕੈਂਡੀਡੇਟ ਅਨਾਉਂਸ ਕਰਨੇ ਆ, ਤੁਹਾਨੂੰ ਥੋੜਾ ਜਿਹਾ ਐਜ ਇਹ ਮਿਲਿਆ ਕਿ ਤੁਸੀਂ ਪਹਿਲਾਂ ਹੀ ਕੰਪੇਨ ਤੇ ਚੱਲ ਪਏ ਜੇ, ਕਿੱਦਾਂ ਦਾ ਜ਼ਿਲ੍ਹੇ 'ਚ ਮਾਹੌਲ ਲੱਗ ਰਿਹਾ?
ਦੇਖੋ, ਜ਼ਿਲ੍ਹੇ 'ਚ ਬਹੁਤ ਵਧੀਆ ਮਾਹੌਲ ਹੈ। ਬਾਕੀ ਦੇਖੋ, ਕੈਂਡੀਡੇਟ ਦੀ ਗੱਲ ਨਹੀਂ, ਇਹ ਤੇ ਉਹਨਾਂ ਪਾਰਟੀਆਂ ਦੇਖਣਾ ਕਦੋਂ ਉਤਾਰਨੇ, ਕਦੋਂ ਨਹੀਂ ਦੇ ਟਿਕਟਾਂ ਦੇਣੀਆਂ, ਲੇਕਿਨ ਬੀਜੇਪੀ ਦਾ ਕੈਂਡੀਡੇਟ ਜਿਹੜਾ ਅਨਾਉਂਸ ਕਰਤਾ। ਔਰ ਜਿੱਥੋਂ ਮੇਰੀ ਗੱਲ ਹੈ, ਦੇਖੋ, ਮੈਂ ਤਾਂ ਮਿਹਨਤ ਕਰਨ 'ਚ ਵਿਸ਼ਵਾਸ ਕਰਦਾ। ਮੈਨੂੰ ਤੁਸੀਂ ਕਹੋ, ਮੈਂ ਸਵੇਰੇ ਛੇ ਵਜੇ ਚੱਲਣਾ, ਰਾਤ ਗਿਆਰਾਂ ਵਜੇ, ਬਾਰਾਂ ਵਜੇ, ਜਿੰਨੇ ਵਜੇ ਕਹੋ ਮੈਂ ਚਲੇ ਰਹਿਣਾ। ਠੀਕ ਹੈ? ਤੇ ਔਰ ਮਿਹਨਤ ਕਰੀਦੀ ਹੈ। ਕਦੀ ਆਪਣੇ ਆਪ ਨੂੰ ਇਹ ਨਹੀਂ ਸੋਚਿਆ ਕਿ ਮੈਂ ਐਮਐਲਏ ਰਿਹਾ ਜਾਂ ਜਾਂ ਐਮਪੀ ਬਣਨਾ। ਮੈਂ ਇੱਕ ਬੀਜੇਪੀ ਦਾ ਵਰਕਰ ਤੌਰ ਤੇ, ਜਿੱਦਾਂ ਉਹਨਾਂ ਨੇ ਬੀਜੇਪੀ ਦੇ ਵਰਕਰ ਹੈ, ਉੱਦਾਂ ਕੰਮ ਕਰਨਾ ਔਰ ਪਾਰਟੀ ਨੇ ਬੀਜੇਪੀ ਦੇ ਵਰਕਰ ਨੂੰ ਟਿਕਟ ਦਿੱਤੀ ਹੈ।
ਭਾਈ, ਕੁਝ ਸਾਥੀ ਜਿੱਦਾਂ ਕਵਿਤਾ ਖੰਨਾ ਜੀ ਜਾਂ ਸਲਾਰੀਆ ਸਾਹਿਬ ਨਾਰਾਜ਼ ਵੀ ਚੱਲ ਰਹੇ, ਕੋਈ ਕੋਸ਼ਿਸ਼ਾਂ ਚੱਲ ਰਹੀਆਂ ਪਾਰਟੀ ਲੈਵਲ ਤੇ ਉਹਨਾਂ ਨੂੰ ਮਨਾਉਣ ਦੀਆਂ?
ਸਹੀ ਗੱਲ। ਕੋਈ ਨਾਰਾਜ਼ ਨਹੀਂ ਚੱਲ ਰਿਹਾ ਜੀ। ਕਵਿਤਾ ਵੀ ਕਵਿਤਾ ਜੀ ਵੀ ਜਿਹੜੇ ਨਾ, ਉਹ ਵੀ ਬੀਜੇਪੀ ਦੇ ਨਾਲ ਨੇ। ਬਾਕੀ ਸਲਾਰੀਆ ਜੀ ਤੇ ਉਹ ਸਾਡੇ ਵੱਡੇ ਲੀਡਰ ਨੇ, ਕੋਈ ਐਸੀ ਗੱਲ ਨਹੀਂ, ਉਹ ਵੀ ਪਾਰਟੀ 'ਚ ਆ ਜਾਣਗੇ।
ਕੀ ਕਹਿਣਾ ਚਾਹੋਗੇ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਆਮ ਕਾਰਜਕਰਤਾਵਾਂ ਨੂੰ?
ਦੇਖੋ, ਗੱਲ ਇਹ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਕਾਰਜਕਰਤਾ ਜਿਹੜੇ ਆ, ਉਹ ਤਕੜੇ ਹੋ ਕੇ ਲੱਗਣ, ਮੋਦੀ ਜੀ ਫਿਰ ਤੋਂ ਪ੍ਰਧਾਨ ਮੰਤਰੀ ਬਣਨ, ਇਹਦੇ ਵਾਸਤੇ ਸਾਰੇ ਜ਼ੋਰ ਲਗਾਓ। ਔਰ ਲੋਕਾਂ ਦੇ ਮਨ 'ਚ ਜਿਹੜੀ ਗੱਲ ਸੀ, ਇਹ ਪਾਰਟੀ ਨੇ ਉਹਨਾਂ ਦੀ ਭਾਵਨਾ ਦੀ ਪੂਰੀ ਕਦਰ ਕੀਤੀ ਹੈ ਕਿ ਲੋਕਲ ਕੈਂਡੀਡੇਟ ਜਿਹੜਾ ਉਤਾਰਿਆ ਗਿਆ।
ਅ, ਹਾਂਜੀ ਭੈਣ ਜੀ, ਆਪਣਾ ਨਾਮ ਦੱਸ ਦਿਓ ਔਰ ਮਹਿਲਾ ਕਾਰਜਕਰਤਾਵਾਂ ਵੱਲੋਂ ਲੋਕ ਸਭਾ ਅ, ਉਮੀਦਵਾਰ ਦਿਨੇਸ਼ ਬੱਬੂ ਜੀ ਦਾ ਕਿਸ ਤਰ੍ਹਾਂ ਸਮਰਥਨ ਕੀਤਾ ਜਾ ਰਿਹਾ?
ਮੇਰਾ ਨਾਮ ਤੇ ਜੋਤੀ ਭੰਡਾਰੀ, ਮੈਂ ਧਾਰੀਵਾਲ ਤੋਂ ਰਹਿਣ ਵਾਲੀ ਹਾਂ ਔਰ ਦਿਨੇਸ਼ ਬੱਬੂ ਜੀ ਨੂੰ ਸਾਡੇ ਵੱਲੋਂ ਖਿਲਾਰਿਆ ਗਿਆ ਹੈ। ਇਹ ਸਾਨੂੰ ਬਹੁਤ ਵਧੀਆ ਲੱਗਾ ਵਾ ਔਰ ਮੇਰੇ ਵੱਲੋਂ ਇਹ ਵਾ ਕਿ ਜਿਹੜੀ ਇਹ ਲੇਡੀਜ਼ ਨੇ, ਉਹ ਆਪਣੇ ਵੱਲੋਂ ਮੇਰੇ ਨਾਲ ਸਹਿਯੋਗ ਦੇਣ, ਹੋਰ ਸਹਿਯੋਗ ਦੇਣ ਕਿ ਤਾਂ ਕਿ ਉਹਨਾਂ ਨੂੰ ਜਿਤਾਇਆ ਜਾਵੇ। ਹੋਰ ਧਾਰੀਵਾਲ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਆਉਂਦੀਆਂ, ਜਿਹੜੀ ਲੇਡੀਜ਼ ਨੂੰ ਪ੍ਰੋਬਲਮਸ ਆਉਂਦੀਆਂ, ਉਹ ਮੇਰੇ ਨਾਲ ਸ਼ੇਅਰ ਕਰਨ ਔਰ ਮੈਂ ਇਹਨਾਂ ਨੂੰ ਇਹਨਾਂ ਤੱਕ ਲੈ ਕੇ ਜਾਵਾਂ ਔਰ ਇਹਨਾਂ ਦੇ ਬਲਬੂਤੇ ਹੀ ਲੇਡੀਜ਼ ਨੂੰ ਅੱਗੇ ਵਧਣ ਦਾ ਮੌਕਾ ਮਿਲਿਆ ਜਾਵੇ।
ਭੈਣ ਜੀ, ਕਿੱਦਾਂ ਲੇਡੀਜ਼ ਵੱਲੋਂ, ਅ, ਮਹਿਲਾ ਕਾਰਜਕਰਤਾਵਾਂ ਵੱਲੋਂ ਜਿਹੜਾ ਵਾ ਉਹ ਸ਼ਹਿਰ 'ਚ ਕੋਈ ਘਰ ਘਰ ਜਾਂ ਪਿੰਡਾਂ 'ਚ ਜਾਣ ਦਾ ਪ੍ਰੋਗਰਾਮ ਲਿਖਿਆ ਤੁਸੀਂ ਅਗਲੇ ਦਿਨਾਂ ਲਈ?
ਹਾਂਜੀ, ਤੇ ਅੱਗੇ ਪ੍ਰੋਗਰਾਮ ਪ੍ਰੋਸੈਸ ਕਰ ਰਹੇ ਹਾਂ ਕਿ ਸਾਰੇ ਲੇਡੀਜ਼ ਜੋ ਮੇਰੇ ਨਾਲ ਜੁੜ ਰਹੀਆਂ ਨੇ, ਉਹਨਾਂ ਨੂੰ ਅਸੀਂ ਅੱਗੇ ਵੀ ਲੈ ਕੇ ਜਾਈਏ ਤਾਂ ਪਿੰਡਾਂ 'ਚ ਵੀ ਅੱਗੇ ਉਹਨਾਂ ਨੂੰ ਵੀ ਜਾਗਰੂਕ ਕੀਤਾ ਜਾਵੇ ਕਿ ਨਾਲ ਜਾਈਏ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਚਲੋ, ਮੈਂ ਤਾਂ ਐਡੀ ਵੱਡੀ ਤਾਂ ਹੈ ਨਹੀਂ ਗੀ, ਬਟ ਮੈਂ ਇੱਕ ਛੋਟੀ ਜਿਹੀ ਗੱਲ ਜ਼ਰੂਰ ਕਰਾਂਗੀ। ਜਦੋਂ ਮੈਂ ਮਤਲਬ ਕਿ ਬਾਰਾਂ ਸਾਲ ਦੀ ਸੀ ਨਾ, ਉਦੋਂ ਕਾਂਗਰਸ ਸੀਗਾ, ਕਾਂਗਰਸ ਪਾਰਟੀ ਸੀ। ਉਦੋਂ ਨਾ ਮੇਰੇ ਦਾਦੀ ਜੀ ਮੈਨੂੰ ਦੱਸਦੇ ਹੁੰਦੇ ਸੀਗੇ ਕਿ ਉਸ ਟਾਈਮ ਕਿ ਮਤਲਬ ਕਿ ਮਹਿੰਗਾਈ ਇੰਨੀ ਜ਼ਿਆਦਾ ਸੀਗੀ ਕਿ ਘਰ 'ਚ ਦਾਲ ਬਣਾਉਣੀ ਬਹੁਤ ਔਖੀ ਹੋ ਜਾਂਦੀ ਸੀ, ਉਸ ਟਾਈਮ ਦੀ ਗੱਲ ਕਰ ਰਹੀ। ਬਟ ਅੱਜ ਦੇ ਟਾਈਮ 'ਚ ਮੈਂ ਜਦੋਂ ਦੀ ਮੋਦੀ ਜੀ ਨੂੰ ਦੇਖਿਆ ਹੈ, ਉਹਦੇ ਮੁਤਾਬਕ ਨਾ ਮੈਨੂੰ ਬਹੁਤ ਵਧੀਆ ਲੱਗਾ ਹੈ ਕਿ ਸਾਡ ਮਤਲਬ ਕਿ ਲੇਡੀਜ਼ ਨੂੰ ਵੀ ਅੱਗੇ ਆਉਣ ਦਾ ਮੌਕਾ ਮਿਲਿਆ। ਉਸ ਤੋਂ ਬਾਅਦ ਜਿਹੜੀ ਲੇਡੀਜ਼ ਸੀ ਘਰ ਰਹਿ ਕੇ ਸਿਰਫ, ਮਤਲਬ ਉਹਨੂੰ ਕਿਹਾ ਜਾਂਦਾ ਸੀ ਕਿ ਤੂੰ ਸਿਰਫ ਘਰ ਹੀ ਰਹਿਣਾ ਹੈ, ਬਟ ਉਹਦੇ ਮੁਤਾਬਕ ਨਾ ਜਦੋਂ ਦੇ ਮੋਦੀ ਜੀ ਆਏ ਆ, ਮੈਨੂੰ ਉਹਨਾਂ ਤੋਂ ਗਰਵ ਆ ਕਿ ਮੈਨੂੰ ਲੇਡੀਜ਼ ਤੇ ਮੈਨੂੰ ਵੀ ਮੌਕਾ ਮਿਲਿਆ ਔਰ ਅੱਗੋਂ ਮੈਨੂੰ ਅੱਗੇ ਮੌਕਾ ਇਹ ਵੀ ਦਿੱਤਾ ਜਾ ਰਿਹਾ ਕਿ ਅੱਗੇ ਲੇਡੀਜ਼ ਨੂੰ ਅੱਗੇ ਲੈ ਕੇ ਆਉਣ ਦਾ, ਕਿ ਮੈਂ ਮੋਦੀ ਜੀ ਵੱਲੋਂ ਬਹੁਤ ਧੰਨਵਾਦ ਹਾਂ।
ਹਾਂਜੀ ਸਰ, ਲੰਬਾ ਸਿਆਸੀ ਤਜਰਬਾ ਵਾ ਤੁਹਾਡਾ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਮਾਹੌਲ ਚੱਲ ਰਿਹਾ ਦਿਨੇਸ਼ ਬੱਬੂ ਜੀ ਦਾ?
ਬਹੁਤ ਸਾਜ਼ਗਾਰ ਮਾਹੌਲ ਹੈ ਜੀ। ਇਸ ਵੇਲੇ ਬੱਬੂ ਜੀ ਦਾ ਸਵਾਗਤ ਹੈ, ਲੋਕਾਂ ਦੇ ਦਿਲਾਂ 'ਚ ਅਸੀਂ ਰਾਜ ਕਰਾਂਗੇ। ਔਰ ਮੈਂ ਅੱਜ ਪਹਿਲੀ ਵਾਰੀ ਮਿਲਿਆ, ਬਹੁਤ ਹੀ ਸਿੰਪਲ ਪਰਸਨੈਲਿਟੀ ਨੇ, ਬਹੁਤ ਸਾਦਗੀ ਭਰਿਆ ਜੀਵਨ ਇਹਨਾਂ ਦਾ। ਔਰ ਜਿਸ ਤਰ੍ਹਾਂ ਦੱਸਿਆ ਕਿ ਸਵੇਰੇ ਪੰਜ ਵਜੇ ਲੱਗ ਜਾਂਦੇ, ਮੈਂ ਸੁਣਿਆ ਵੀ ਸੀ, ਲੇਕਿਨ ਸਾਕਸ਼ਾਤ ਮਿਲ ਕੇ ਬਹੁਤ ਪ੍ਰਸੰਨ ਹੋਇਆ ਮਨ। ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹਨਾਂ ਦੀ ਰਹਿਨੁਮਾਈ 'ਚ ਸਾਡਾ ਇਲਾਕਾ ਜਿਹੜਾ ਦਿਨ ਰਾਤ ਦਿਨ ਰਾਤ ਦੁੱਗਣੀ ਅਹ, ਤਰੱਕੀਆਂ ਦੇ ਉੱਤੇ ਜਾਏਗਾ ਔਰ ਅਸੀਂ ਇਹਨੂੰ ਜਿਤਾ ਕੇ ਮੋਦੀ ਦੀ ਉਸ ਮਣਕਾ ਜਿਹੜੀ ਮਾਲਾ ਹੈ, ਉਸ ਨੂੰ ਪੂਰਾ ਕਰਾਂਗੇ। ਔਰ ਇਹ ਫਖਰ ਸਾਨੂੰ ਵੀ ਹੋਏਗਾ ਕਿ ਅਸੀਂ ਮੋਦੀ ਜੀ ਨੂੰ ਜਿਸ ਤਰ੍ਹਾਂ ਕਿਹਾ ਕਿ ਪ੍ਰਧਾਨ ਮੰਤਰੀ ਬਣਾਉਣ 'ਚ ਸਾਡਾ ਵੀ ਯੋਗਦਾਨ ਹੈ ਔਰ ਅਸੀਂ ਪੂਰਾ ਯੋਗਦਾਨ ਪਾਵਾਂਗੇ। ਐਸੀ ਉਸ ਪ੍ਰਭੂ ਰਾਮ ਤੇ ਸਾਨੂੰ ਪੂਰਾ ਵਿਸ਼ਵਾਸ ਹੈ।
ਲੰਬਾ ਸਮਾਂ ਤੁਸੀਂ ਵੀ ਆਰਐਸਐਸ ਭਾਜਪਾ ਦੇ ਵਿੱਚ ਰਹੇ ਹੋ, ਕੋਈ ਜਿੱਤ ਦਾ ਮੰਤਰ ਦੇਣਾ ਚਾਹੋਗੇ ਇਸ ਮੌਕੇ ਤੇ ਬੱਬੂ ਜੀ?
ਗੱਲ ਹੈ ਵੀ ਇਹ ਤੇ ਇਹ ਖੁਦ ਹੀ ਬਹੁਤ ਦੇ ਵਿਦਵਾਨ ਨੇ, ਇਹ ਇਹਨਾਂ ਦੀ ਰਹਿਨੁਮਾਈ 'ਚ ਅਸੀਂ ਲੜਨਾ ਹੈ। ਇਸ ਕਰਕੇ ਮੈਂ ਇਹਨਾਂ ਨੂੰ ਸਿਰਫ ਪ੍ਰਾਰਥਨਾ ਕਰਾਂਗੇ, ਵਰਕਰਸ ਜਾਨ ਨੇ ਤੁਹਾਡੇ, ਜਦੋਂ ਤੁਸੀਂ ਜਿੱਤ ਕੇ ਜਾਣਾ ਤਾਂ ਵਰਕਰਸ ਦਾ ਮਾਨ ਸਨਮਾਨ ਰੱਖਿਓ। ਬਸ ਇਹਨਾਂ ਹੀ ਲਫ਼ਜ਼ਾਂ ਨਾਲ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।